ਅੱਜ ਮੈਨੂੰ ਪਤਾ ਲੱਗਿਆ ਹੈ, ਇੱਥੇ ਕੇਜਰੀਵਾਲ ਜੀ ਆ ਰਹੇ, ਨਾਲ ਭਗਵੰਤ ਮਾਨ ਜੀ ਆ ਰਹੇ ਮੁੱਖ ਮੰਤਰੀ। ਸੋ ਮੈਂ ਚਾਹੁੰਦਾ ਕਿ ਉਹਨਾਂ ਤੋਂ ਜਲੰਧਰ ਬਾਰੇ ਜਾਂ ਪੰਜਾਬ ਬਾਰੇ ਇੱਕ ਦੋ ਗੱਲਾਂ ਪੁੱਛੀਆਂ ਜਾਣ। ਉਹਦੇ ਵਿੱਚ ਉਹਨਾਂ ਨੇ ਪੰਜਾਬ ਦੀਆਂ ਬੀਬੀਆਂ ਨੂੰ ਇੱਕ ਹਜ਼ਾਰ ਰੁਪਈਆ ਦੇਣ ਦਾ ਵਾਅਦਾ ਕਰਕੇ ਬੀਬੀਆਂ ਦੀ ਵੋਟ ਲਈ। ਅੱਜ ਪੰਜਾਬ ਦੀਆਂ ਬੀਬੀਆਂ ਸਾਨੂੰ ਜਿੱਥੇ ਵੀ ਜਾਂਦੇ ਆ, ਇਹ ਪੁੱਛਦੀਆਂ ਕਿ ਜੀ ਉਹਨਾਂ ਨੇ ਹਜ਼ਾਰ ਰੁਪਈਆ ਜਿਹੜਾ ਦੇਣਾ ਸੀ, ਉਹਦਾ ਕਿਆ ਬਣਿਆ? ਸੋ ਮੈਂ ਬੇਨਤੀ ਕਰਦਾ ਕੇਜਰੀਵਾਲ ਜੀ ਨੂੰ ਕਿ ਦੱਸ ਕੇ ਜਾਇਓ ਵੀ ਹਜ਼ਾਰ ਰੁਪਈਏ ਦਾ ਧੋਖਾ, ਪੰਜਾਹ ਪਰਸੈਂਟ ਆਬਾਦੀ ਬੀਬੀਆਂ ਦੀ ਹੈ, ਇਹਨਾਂ ਨੇ ਬੀਬੀਆਂ ਨਾਲ ਕਿਉਂ ਧੋਖਾ ਕਰਿਆ? ਕਿਉਂ ਝੂਠ ਬੋਲ ਕੇ ਉਹਨਾਂ ਨੂੰ ਵੋਟ ਲਈ ਤੇ ਅੱਜ ਤੱਕ ਸਤਾਈ ਮਹੀਨੇ ਹੋ ਗਏ ਹੈ, ਕੋਈ ਪੈਸਾ ਉਹਨਾਂ ਦਾ ਨਹੀਂ ਦਿੱਤਾ। ਸ਼ਗਨ ਸਕੀਮ ਚੱਲਦੀ ਸੀ, ਇਹਨਾਂ ਨੇ ਬੰਦ ਕਰਤੀ ਹੈ। ਗਰੀਬ ਆਦਮੀ ਦੀ ਬੇਟੀ ਦਾ ਵਿਆਹ ਹੋ ਜਾਂਦਾ ਸੀ, ਲੇਕਿਨ ਕਿਸੇ ਨੂੰ ਸ਼ਗਨ ਸਕੀਮ ਨਹੀਂ ਮਿਲੀ। ਪੰਜਾਬ ਦੇ ਲੋਕਾਂ ਦੇ ਨਾਲ, ਦਲਿਤ ਵਰਗ ਦੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਡਿਪਟੀ ਸੀਐਮ, ਸੀਐਮ ਤਾਂ ਇਹ ਬਣਾ ਹੀ ਨਹੀਂ ਸਕਦੇ, ਇੰਨੀ ਤਾਂ ਇਹਨਾਂ ਦੀ ਸੋਚ ਹੀ ਨਹੀਂ ਹੈ, ਲੇਕਿਨ ਡਿਪਟੀ ਸੀਐਮ ਇਹਨਾਂ ਨੇ ਕਿਹਾ ਸੀ ਕਿ ਪੰਜਾਬ ਦਾ ਉਪ ਮੁੱਖ ਮੰਤਰੀ ਦਲਿਤ ਹੋਏਗਾ। ਅੱਜ ਸਤਾਈ ਮਹੀਨੇ ਹੋ ਗਏ ਹੈ। ਦਸ ਮਹੀਨੇ ਪਹਿਲਾਂ ਬਾਈ ਇਲੈਕਸ਼ਨ ਆਇਆ, ਉਹਦੇ ਵਿੱਚ ਵੀ ਇਹਨਾਂ ਨੇ ਫੇਰ ਦੁਹਰਾਇਆ ਸੀ ਕਿ ਡਿਪਟੀ ਸੀਐਮ ਦਲਿਤ ਹੋਏਗਾ, ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਹੁਣ ਵੋਟਾਂ ਦੇ ਬਾਅਦ ਬਣਾ ਦਾਂਗੇ, ਹੁਣ ਵੋਟਾਂ ਪਾ ਦਿਓ। ਲੋਕਾਂ ਨੇ ਫੇਰ ਵੋਟਾਂ ਪਾਤੀਆਂ, ਅੱਜ ਤੱਕ ਨਹੀਂ ਬਣਾਇਆ। ਮੈਂ ਪੁੱਛਣਾ ਚਾਹੁੰਦਾ ਕਿ ਦਲਿਤ ਲੋਕਾਂ ਦੇ ਨਾਲ ਇਹ ਪਾਵਰ, ਤਾਕਤ ਕਿਉਂ ਸ਼ੇਅਰ ਨਹੀਂ ਕਰਨਾ ਚਾਹੁੰਦੇ? ਉਹਨਾਂ ਨੂੰ ਉਹਨਾਂ ਦਾ ਬਣਦਾ ਹਿੱਸਾ ਕਿਉਂ ਨਹੀਂ ਦੇਣਾ ਚਾਹੁੰਦੇ? ਮੈਂ ਕੇਜਰੀਵਾਲ ਜੀ ਨੂੰ ਸਵਾਲ ਕਰਦਾ ਤੇ ਮੁੱਖ ਮੰਤਰੀ ਜੀ ਨੂੰ ਸਵਾਲ ਕਰਦਾ ਕਿ ਤੁਹਾਡਾ ਕਿੰਨਾ ਕੁ ਨੁਕਸਾਨ ਹੁੰਦਾ ਹੈ ਜੇ ਤੁਸੀਂ ਕਿਸੇ ਨੂੰ ਡਿਪਟੀ ਸੀਐਮ ਬਣਾ ਕੇ ਉਹਦੇ ਨਾਲ ਆਪਣਾ ਜਿਹੜਾ ਅਹੁਦਾ, ਕੁਰਸੀ ਦਾ ਜਿਹੜਾ ਪਾਵਰ ਹੈ, ਉਹਨੂੰ ਵੰਡ ਲੋਗੇ? ਪੁੱਛਣਾ ਚਾਹੁੰਦਾ ਹੈ, ਤੁਸੀਂ ਦਲਿਤ ਵਰਗ ਦੇ ਨਾਲ ਜੋ ਵਾਅਦਾ ਕੀਤਾ ਸੀ, ਮੁੱਖ ਮੰਤਰੀ ਦਾ ਤੁਸੀਂ ਸੋਚ ਹੀ ਨਹੀਂ ਸਕਦੇ ਕਿ ਤੁਸੀਂ ਦਲਿਤ ਬਣਾਓਗੇ ਤੇ ਲੋਕਾਂ ਨੂੰ ਵੀ ਪਤਾ ਹੈ, ਲੇਕਿਨ ਤੁਸੀਂ ਡਿਪਟੀ ਸੀਐਮ ਦਾ ਮੌਕਾ ਵਾਅਦਾ ਕੀਤਾ ਸੀ, ਕਿਉਂ ਸਤਾਈ ਮਹੀਨਿਆਂ 'ਚ ਨਹੀਂ ਬਣਾਇਆ? ਜਦੋਂ ਪਿਛਲੇ ਬਾਈ ਇਲੈਕਸ਼ਨ ਆਏ, ਤੁਹਾਨੂੰ ਵੋਟਾਂ ਨਹੀਂ ਪੈ ਰਹੀਆਂ ਸੀ, ਤੁਸੀਂ ਫੇਰ ਵਾਅਦਾ ਕੀਤਾ ਕਿ ਹੁਣ ਬਣਾ ਦਾਂਗੇ ਡਿਪਟੀ ਸੀਐਮ, ਅੱਜ ਤੱਕ ਫੇਰ ਨਹੀਂ ਬਣਾਇਆ। ਕਿਉਂ ਭਗਵੰਤ ਮਾਨ ਜੀ ਦਲਿਤ ਵਰਗ ਦੇ ਨਾਲ ਆਪਣੀ ਪਾਵਰ ਨੂੰ ਸ਼ੇਅਰ ਨਹੀਂ ਕਰਨਾ ਚਾਹੁੰਦੇ? ਇਹ ਮੈਂ ਕੇਜਰੀਵਾਲ ਜੀ ਤੋਂ ਸਵਾਲ ਕਰਨਾ ਚਾਹੁੰਦਾ। ਇੱਕ ਹਜ਼ਾਰ ਰੁਪਇਆ ਬੀਬੀਆਂ ਨਾਲ ਵਾਅਦਾ ਕੀਤਾ ਸੀ, ਇਹਨਾਂ ਨੇ ਕਿਉਂ ਨਹੀਂ ਦਿੱਤਾ ਅੱਜ ਤੱਕ? ਪੰਜਾਹ ਪਰਸੈਂਟ ਆਬਾਦੀ ਬੀਬੀਆਂ ਦੀ ਆ, ਵੋਟਾਂ ਲੈ ਗਏ। ਹੁਣ ਬੀਬੀਆਂ ਨੂੰ ਬਾਅਦ ਦੇ ਵਿੱਚ ਇਹਨਾਂ ਨੇ ਪੈਸੇ ਨਹੀਂ ਦਿੱਤੇ। ਮੈਂ ਉਹਨਾਂ ਦੇ ਤੋਂ ਸਵਾਲ ਕਰਦਾ ਕਿ ਕਿਉਂ ਤੁਸੀਂ ਪੰਜਾਹ ਪਰਸੈਂਟ ਆਬਾਦੀ, ਖਾਸ ਤੌਰ ਤੇ ਔਰਤ ਬੀਬੀਆਂ, ਸਾਡੀਆਂ ਮਾਤਾਵਾਂ ਭੈਣਾਂ, ਉਹਨਾਂ ਨਾਲ ਵਾਅਦਾ ਕਰਕੇ ਮੁੱਕਰੇ ਆ? ਰੇਤਾ ਬਜਰੀ ਦਾ ਕੇਜਰੀਵਾਲ ਜੀ ਕਹਿੰਦੇ ਸੀ ਵੀਹ ਹਜ਼ਾਰ ਕਰੋੜ ਰੁਪਈਆ ਸਰਕਾਰ ਨੂੰ ਸਾਲਾਨਾ ਆਏ ਕਰੇਗਾ।
ਵੀਹ ਕਰੋੜ ਵੀ ਨਹੀਂ ਆਇਆ। ਮੈਂ ਪੁੱਛਣਾ ਚਾਹੁੰਦਾ ਕਿ ਜਿੰਨੀ ਮਾਈਨਿੰਗ ਹੋ ਰਹੀ ਹੈ, ਸਾਰੇ ਤੁਹਾਡੇ ਬੰਦੇ ਇਲੀਗਲ ਕਰ ਰਹੇ ਹੈ, ਕਿਉਂਕਿ ਹੁਣ ਇਲੈਕਸ਼ਨ ਕੋਡ ਲੱਗਿਆ ਵਾ। ਕੱਲ੍ਹ ਪਰਚਾ ਹੋਇਆ ਸ਼ਾਹ ਕੋਰਟ ਦੇ ਵਿੱਚ, ਤੁਹਾਡੇ ਬੰਦੇ ਮਾਈਨਿੰਗ ਕਰਾਉਂਦੇ ਆ। ਤੁਸੀਂ ਕਿਹਾ ਮੈਨੂਅਲੀ ਭਰਨੀ ਹੈ, ਪੂਰੇ ਪੰਜਾਬ 'ਚ ਕਿਤੇ ਵੀ ਟਰਾਲੀਆਂ ਭਰਦੀਆਂ ਦਿਖਾਓ ਮੈਨੂੰ। ਫਿਰ ਰੇਤਾ ਕਿੱਥੇ ਤੇ ਆ ਰਿਹਾ? ਰਾਤਾਂ ਨੂੰ ਤੁਹਾਡੇ ਐਮਐਲਏ, ਤੁਹਾਡੇ ਲੀਡਰ ਰੇਤਾ ਭਰਵਾਉਂਦੇ ਆ, ਸਰਕਾਰ ਦੇ ਖਾਤੇ ਦੀ ਲੁੱਟ ਹੋ ਰਹੀ ਹੈ, ਉਹ ਤੁਸੀਂ ਕਰਾ ਰਹੇ ਹੋ, ਤੁਹਾਡੀ ਸ਼ਹਿ ਦੇ ਵਿੱਚ ਹੋ ਰਿਹਾ। ਤੁਸੀਂ ਸ਼ਰਾਬ ਘੁਟਾਲੇ 'ਚ ਅੰਦਰ ਗਏ ਹੋ, ਸੇਮ ਪਾਲਿਸੀ ਪੰਜਾਬ ਵਿੱਚ ਹੈ, ਫਿਰ ਪੰਜਾਬ ਦੀ ਕਿਉਂ ਇਨਕੁਆਇਰੀ ਨਹੀਂ ਹੋਈ? ਕਿਆ ਭਗਵੰਤ ਮਾਨ ਜੀ ਕੇਂਦਰ ਸਰਕਾਰ ਦੇ ਨਾਲ ਮਿਲ ਗਏ ਹੈ ਤੁਹਾਡੇ ਖਿਲਾਫ ਵੀ? ਕਿਆ ਉਹਨਾਂ ਨੇ ਅੱਜ ਤੱਕ ਕਿਉਂ ਦਿੱਲੀ ਦੀ ਸਰਕਾਰ ਨੇ ਇਹ ਪਾਲਿਸੀ ਵਾਪਸ ਲੈ ਲਈ, ਪੰਜਾਬ ਦੀ ਸਰਕਾਰ ਨੇ ਤਾਂ ਅੱਜ ਤੱਕ ਇਹ ਪਾਲਿਸੀ ਵਾਪਸ ਵੀ ਨਹੀਂ ਲਈ। ਹਜ਼ਾਰਾਂ ਕਰੋੜ ਦਾ ਘਪਲਾ ਹਰ ਸਾਲ ਹੋ ਰਿਹਾ ਹੈ, ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਕੇਜਰੀਵਾਲ ਜੀ ਤੇ ਮੈਂ ਪੁੱਛਣਾ ਚਾਹੁੰਦਾ ਤੇ ਭਗਵੰਤ ਮਾਨ ਜੀ ਤੋਂ ਕਿ ਤੁਸੀਂ ਬੇਸ਼ਰਮ ਹੋ ਕੇ ਪੰਜਾਬ ਨੂੰ ਲੁੱਟ ਰਹੇ ਹੋ, ਉਹਦਾ ਤੁਸੀਂ ਆਪਣਾ ਆਪਣਾ ਸਪਸ਼ਟੀਕਰਨ ਦਿਓ। ਇਹਨਾਂ ਨੇ ਕਿਹਾ ਸੀ ਅਸੀਂ ਤਿੰਨ ਮਹੀਨੇ 'ਚ ਨਸ਼ੇ ਖਤਮ ਕਰ ਦਾਂਗੇ। ਅੱਜ ਜਲੰਧਰ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਕੋਈ ਸਮੱਸਿਆ ਹੈ ਤਾਂ ਨਸ਼ਿਆਂ ਦੀ ਹੈ। ਹਰ ਮਹੱਲੇ 'ਚ ਨਸ਼ੇ ਵਿਕ ਰਹੇ। ਇਹਨਾਂ ਦੇ ਜਿਹੜੇ ਪਹਿਲਾਂ ਐਮਐਲਏ ਸੀ ਸ਼ੀਤਲ ਅੰਗੁਰਾਲ, ਉਹਨੇ ਰਿੰਕੂ ਦੇ ਨਾਲ ਰਲ ਕੇ ਇੱਥੇ ਹਰ ਤਰ੍ਹਾਂ ਦੀ ਬਦਫੈਲੀ ਫੈਲਾਈ ਹੈ। ਇੱਥੇ ਦੜਾ ਸੱਟਾ ਚੱਲਦਾ ਹੈ, ਇੱਥੇ ਲਾਟਰੀ ਸਿਸਟਮ ਚੱਲਦਾ ਹੈ, ਇੱਥੇ ਨਸ਼ੇ ਵਿਕਦੇ ਹੈ, ਇੱਥੇ ਸਨੈਚਿੰਗ ਹੁੰਦੀ ਹੈ, ਚੈਨੀਆਂ ਖੋਹ ਲਏ ਜਾਂਦੇ, ਬਾਲੀਆਂ ਖੋਹ ਲਏ ਤੋੜ ਲਏ ਜਾਂਦੇ, ਮੁੰਦੀਆਂ ਕਢਾ ਲਏ ਜਾਂਦੇ ਹੈ, ਮੋਬਾਈਲ ਚੱਕ ਲਏ ਜਾਂਦੇ, ਚੋਰੀਆਂ ਹੋ ਰਹੀਆਂ ਤੇ ਦੂਸਰੇ ਤੀਸਰੇ ਦਿਨ ਗੋਲੀ ਚੱਲ ਜਾਂਦੀ ਹੈ। ਪਰਸੋਂ ਚੌਥੇ ਬੱਸ ਤੋੜਤੀ। ਇਹ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਇੱਥੇ ਵਿਗੜੀ ਹੈ, ਉਹਦੇ ਵਾਸਤੇ ਇੱਥੇ ਦੀ ਝਾੜੂ ਵਾਲੀ ਸਰਕਾਰ ਜ਼ਿੰਮੇਵਾਰ ਹੈ। ਤੁਹਾਡਾ ਕਿਆ ਕਹਿਣਾ? ਤੁਸੀਂ ਇਹ ਵੀ ਲੋਕਾਂ ਨੂੰ ਅੱਜ ਰਿਪੋਰਟ ਪੇਸ਼ ਕਰ ਦਿਓ ਕਿ ਤੁਸੀਂ ਜਲੰਧਰ ਵਾਸਤੇ ਕਰਿਆ ਕਿਆ ਹੈ। ਤੁਸੀਂ ਜਲੰਧਰ ਵਾਸਤੇ ਇਸ ਇਲੈਕਸ਼ਨ 'ਚ ਵਾਅਦੇ ਕੀਤੇ ਸੀ, ਅਸੀਂ ਇੱਥੇ ਕਾਲਜ ਵੀ ਲਿਆਉਂਗੇ, ਅਸੀਂ ਯੂਨੀਵਰਸਿਟੀ ਵੀ ਲਿਆਉਂਗੇ, ਅਸੀਂ ਹਸਪਤਾਲ ਵੀ ਲਿਆਉਂਗੇ, ਅਸੀਂ ਸੜਕਾਂ ਠੀਕ ਕਰਾ ਦਾਂਗੇ। ਨਾ ਕੁਝ ਹੋਇਆ। ਇੱਕ ਪੰਜ ਰੁਪਈਏ ਵੀ ਤੁਸੀਂ ਕਿਸੇ ਪੰਚਾਇਤ ਦੇ ਹੱਥ ਪਰ ਨਹੀਂ ਰੱਖੇ। ਪਿਛਲੇ ਦੋ ਸਾਲਾਂ 'ਚ ਕਿਸੇ ਪੰਚਾਇਤ ਨੂੰ ਕੋਈ ਗ੍ਰਾਂਟ ਨਹੀਂ ਆਈ। ਰੋਡ ਰੋਲਰ ਲੋਕ ਭੁੱਲ ਹੀ ਗਏ ਵੀ ਕੋਈ ਚੀਜ਼ ਹੁੰਦੀ ਹੈ। ਇਸ ਕਰਕੇ ਮੈਂ ਤੁਹਾਡੇ ਪੁੱਛਣਾ ਚਾਹੁੰਦਾ ਕਿ ਡਿਵੈਲਪਮੈਂਟ ਹੋਈ ਕਿਉਂ ਨਹੀਂ? ਤੁਸੀਂ ਸਾਡੇ ਫੌਜੀ ਭਰਾ ਸਤਵੰਜਾ ਹਜ਼ਾਰ ਜੀਓ ਜੀ ਭਰਤੀ ਕੀਤਾ ਹੋਇਆ ਸੀ ਪਿਛਲੀ ਸਰਕਾਰ ਨੇ। ਤੁਸੀਂ ਫੌਜੀਆਂ ਦੀ ਤੁਹਾਡੇ ਨਾਲ ਕਿਹੜੀ ਦੁਸ਼ਮਣੀ ਹੈ? ਤੁਸੀਂ ਫੌਜੀ ਹਟਾਤੇ ਹੈ। ਵਪਾਰੀਆਂ ਨਾਲ ਤੁਹਾਡੀ ਕਿਹੜੀ ਦੁਸ਼ਮਣੀ ਹੈ? ਉਹਨਾਂ ਤੋਂ ਲੋਕ ਫਿਰੌਤੀਆਂ ਮੰਗਦੇ ਹੈ। ਮੈਂ ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਅੱਜ ਇੱਥੇ ਆ ਰਹੇ, ਉਹਨਾਂ ਤੋਂ ਪੁੱਛਣਾ ਚਾਹੁੰਦਾ ਵੀ ਪ੍ਰਧਾਨ ਮੰਤਰੀ ਜੀ ਇੱਥੇ ਆਏ, ਜੇ ਉਹਨਾਂ ਨੂੰ ਕਿਸਾਨਾਂ ਨਾਲ ਕੋਈ ਤਕਲੀਫ ਸੀ, ਉਹਨਾਂ ਦੀਆਂ ਏਜੰਸੀਆਂ ਹੈਗੀਆਂ, ਉਹ ਫੜ ਕੇ ਕਿਸਾਨਾਂ ਨੂੰ ਅੰਦਰ ਕਰਦੀਆਂ ਜਾਂ ਰੋਕਦੀਆਂ। ਤੁਹਾਡੀ ਪੁਲਿਸ ਨੇ ਰਾਤ ਨੂੰ ਸਾਰੇ ਤੁਹਾਡੇ ਆਰਡਰਾਂ ਦੇ ਨਾਲ ਕਿਸਾਨਾਂ ਦੇ ਲੀਡਰ ਚੱਕੇ, ਤੁਹਾਡੇ ਆਰਡਰਾਂ ਦੇ ਨਾਲ ਸਾਰਿਆਂ ਦੇ ਘਰ ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ। ਤੁਹਾਡੀ ਕਿਆ ਦੁਸ਼ਮਣੀ ਹੈ ਕਿਸਾਨਾਂ ਦੇ ਨਾਲ ਕਿ ਤੁਸੀਂ ਉਹਨਾਂ ਨੂੰ ਨਜ਼ਰਬੰਦ ਕੀਤਾ? ਤੁਸੀਂ ਹਰਿਆਣੇ ਚੋਂ ਇੱਧਰ ਆ ਕੇ ਗੋਲੀਆਂ ਚੱਲੀਆਂ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ, ਤੁਸੀਂ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ। ਤਾਂ ਮੈਂ ਇਹ ਵੀ ਪੁੱਛਣਾ ਚਾਹੁੰਦਾ, ਇਹ ਵੀ ਦੱਸ ਕੇ ਜਾਣ ਕਿ ਕਿਸਾਨਾਂ ਦੇ ਨਾਲ ਤੁਹਾਡੀ ਕਿਆ ਦੁਸ਼ਮਣੀ ਹੈ। ਇਸ ਤੋਂ ਇਲਾਵਾ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਅਰਥ ਵਿਵਸਥਾ ਵਿਗੜ ਚੁੱਕੀ ਹੈ, ਸਾਡੇ ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਵਾਲੀ ਹੈ। ਮੈਂ ਇਹ ਵੀ ਪੁੱਛਣਾ ਚਾਹੁੰਦਾ ਇਹਨਾਂ ਨੂੰ ਕਿ ਤੁਸੀਂ ਪੰਜਾਬ ਦੇ ਖਜ਼ਾਨੇ ਨੂੰ ਕਿਸ ਤਰੀਕੇ ਨਾਲ ਲੁੱਟਿਆ ਹੈ। ਤੁਸੀਂ ਸਾਡੇ ਪੈਸੇ ਦੇ ਨਾਲ ਸੈਰਾਂ ਕਰਦੇ ਰਹੇ, ਧੂੰਏਂ ਵਿੱਚ ਹਟਾਤਾ। ਤੁਸੀਂ ਸਾਡੇ ਪੈਸੇ ਦੇ ਨਾਲ ਐਡਵਰਟਾਈਜ਼ਮੈਂਟਾਂ ਦਿੰਦੇ ਰਹੇ, ਤੁਸੀਂ ਕਾਗਜ਼ਾਂ ਵਿੱਚ ਸਾਡਾ ਪੈਸਾ ਰੋਲਤਾ। ਤੁਸੀਂ ਹਰ ਤਰੀਕੇ ਦੇ ਨਾਲ ਪੈਸੇ ਦੀ ਲੁੱਟ ਕਰੀ ਜਾ ਰਹੇ ਹੋ। ਤੁਸੀਂ ਪੰਜਾਬ ਨੂੰ ਜਵਾਬਦੇਹ ਹੋ ਕਿ ਨਹੀਂ, ਕਿ ਸਿਰਫ ਝੂਠ ਬੋਲ ਕੇ ਹੀ, ਸਟੇਜ ਲਗਾ ਕੇ ਹੀ, ਇਹ ਰੋਡ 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 ਸ਼ੋਅ ਕਰਕੇ ਹੀ ਤੁਸੀਂ ਲੋਕਾਂ ਨੂੰ ਭਰਮਾ ਕੇ ਵੋਟਾਂ ਫੇਰ ਲੈਣ ਦੀ ਕੋਸ਼ਿਸ਼ ਕਰ ਰਹੇ ਹੋ? ਹੋਰ ਦੱਸੋ ਜੀ, ਕੋਈ ਗੱਲ ਕਰਨੀ ਹੈ ਤਾਂ। ਇੱਕ ਮੈਂ ਬੇਨਤੀ ਕਰਦਾ ਕਿ ਇੱਥੇ ਦੀ ਮਿਊਨਿਸਪਲ ਕੌਂਸਲ ਖਤਮ ਹੋਏ ਨੂੰ ਡੇਢ ਸਾਲ ਹੋ ਗਏ ਹੈ। ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਕਿਉਂ ਤੁਸੀਂ ਵੋਟਾਂ ਨਹੀਂ ਕਰਾ ਰਹੇ ਦੁਬਾਰੇ? ਲੋਕ ਰਾਜ ਕਿਉਂ ਸਥਾਪਿਤ ਨਹੀਂ ਹੁੰਦਾ? ਤੁਸੀਂ ਅਫਸਰਾਂ ਦੇ ਰਾਹੀਂ ਹੀ ਇੱਥੇ ਕਿਉਂ ਰਾਜ ਕਰ ਰਹੇ ਹੋ ਤੇ ਇੱਥੇ ਕਿਉਂ ਲੋਕ ਰਾਜ ਸਥਾਪਿਤ ਨਹੀਂ ਕੀਤਾ?
ਚੰਨੀ ਜੀ, ਕੱਲ੍ਹ ਆਮ ਆਦਮੀ ਪਾਰਟੀ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ, ਪੋਸਟਰ ਦਿਖਾਏ ਗਏ ਆ, ਲੈ ਕੇ ਤੁਰਦੇ ਨੇ, ਕਿਸ ਤਰ੍ਹਾਂ
ਬੌਬੀ ਹੋਣੀ ਤੇ ਲੌਰੈਂਸ।
ਸਰਕਾਰ ਕਿਹਦੀ ਹੈ?
ਬੌਬੀ ਹੋਣੀ ਲਾਹੌਰ ਹੋਣੀ।
ਸਰਕਾਰ ਕਿਹਦੀ ਹੈ? ਆਮ ਆਦਮੀ ਪਾਰਟੀ ਦੀ ਹੈ। ਜੇ ਮੇਰੇ ਨਾਲ ਕੋਈ ਗਲਤ ਬੰਦਾ ਹੈ, ਫੜ ਕੇ ਅੰਦਰ ਕਿਉਂ ਨਹੀਂ ਦਿੰਦੇ? ਪਰਚਾ ਕਿਉਂ ਨਹੀਂ ਦਿੰਦੇ? ਉਹ ਜੇ ਕੋਈ ਗੈਂਗਸਟਰ ਮੇਰੇ ਨਾਲ ਉਹ ਕਹਿੰਦੇ ਘੁੰਮਦਾ, ਉਹ ਗੈਂਗਸਟਰ ਨੂੰ ਫੜ ਕੇ ਅੰਦਰ ਕਿਉਂ ਨਹੀਂ ਦਿੰਦੇ? ਕਿਉਂ ਅਵਾਰਾ ਘੁੰਮਣ ਦਿੰਦੇ ਇਹੋ ਜਿਹੇ ਬੰਦਿਆਂ ਨੂੰ? ਜੇ ਕੋਈ ਨਸ਼ਾ ਵੇਚਦਾ, ਕਿਸੇ ਦੇ ਨਾਲ ਰੈਲੀ ਵਿੱਚ ਆਉਂਦਾ, ਉਹਨੂੰ ਨਸ਼ਾ ਵੇਚਣ ਵਾਲੇ ਨੂੰ ਫੜਦੇ ਕਿਉਂ ਨਹੀਂ? ਸਰਕਾਰ ਇਹਨਾਂ ਦੀ ਹੈ, ਮੇਰੇ ਨਾਲ ਗੱਲਾਂ ਬਣਾਈ ਜਾਂਦੇ ਬਿਨਾਂ ਮਤਲਬ। ਤੇ ਅਸਲ ਦੇ ਵਿੱਚ ਕਿਆ ਹੈ ਕਿ ਜਿਹੜਾ ਇੱਥੇ ਨਸ਼ਾ ਫੜਿਆ, ਮੈਂ ਡੇਢ ਮਹੀਨੇ ਤੋਂ ਰੌਲਾ ਪਾਉਣ ਕਰਕੇ ਇਲੈਕਸ਼ਨ ਕੋਡ ਲੱਗਣ ਤੋਂ ਬਾਅਦ ਪੁਲਿਸ ਦੇ ਹੱਥ ਖੁੱਲ੍ਹ ਗਏ। ਪਹਿਲਾਂ ਇਹਨਾਂ ਨੇ ਜਕੜੇ ਹੋਏ ਸੀ। ਪੁਲਿਸ ਨੇ ਤਿੰਨ ਬੜੀਆਂ ਖੇਪਾਂ ਫੜੀਆਂ, ਜਿਹਦੇ ਵਿੱਚ ਇੱਕ ਸ਼ੀਤਲ ਅੰਗੁਰਾਲ ਦੇ ਘਰ ਤੋਂ ਕੋਲ ਤੋਂ ਨਸ਼ਾ ਫੜਿਆ। ਫੜਾ ਨਸ਼ਾ ਕਿਸੇ ਦੇ ਘਰ ਤੋਂ ਫੜਿਆ, ਭੱਜ ਗਿਆ ਸ਼ੀਤਲ ਅੰਗੁਰਾਲ। ਹੋਰ ਕੋਈ ਗੱਲ?
ਤੇ ਮਾਈਨਿੰਗ ਨੂੰ ਲੈ ਕੇ ਜਿਹੜੇ ਗੱਲ ਆਫਿਸ ਕੇ ਪਾਸ ਹੋਇਆ, ਉਹਦੇ ਬਾਰੇ।
ਕੱਲ ਮੈਂ ਪਹਿਲਾਂ ਵੀ ਦੱਸਿਆ, ਸ਼ਾਹਕੋਟ ਦੇ ਵਿੱਚ ਇੱਕ ਮਾਈਨਿੰਗ ਲਈ ਬੰਦੇ ਗਏ, ਮਤਲਬ ਮਾਈਨਿੰਗ ਹੋ ਰਹੀ ਸੀ ਨਜਾਇਜ਼, ਉੱਥੇ ਅਫਸਰ ਗਏ ਤਾਂ ਅਫਸਰਾਂ ਤੇ ਗੋਲੀਆਂ ਵੀ ਚੱਲੀਆਂ, ਉਹਨਾਂ ਨੂੰ ਕੁੱਟ ਮਾਰਨ ਵਾਸਤੇ ਵੀ ਗਏ, ਉਹਨਾਂ ਨੂੰ ਭਜਾਇਆ ਵੀ। ਉਹਦੀ ਕੱਲ੍ਹ ਐਫ ਆਈ ਆਰ ਹੋਈ ਹੈ। ਉੱਥੇ ਦੇ ਨੇੜੇ ਨਾਲ ਦੇ ਐਮ ਐਲ ਏ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਇਹ ਮਾਈਨਿੰਗ ਕਰਾਈ ਜਾ ਰਹੀ ਹੈ। ਮੇਰਾ ਇਹ ਹੈ ਕਿ ਐਫ ਆਈ ਆਰ ਤਾਂ ਹੋਈ ਹੈ, ਉਹਦੇ 'ਚ ਲੀਡਰਾਂ ਨੂੰ, ਜਿਹੜੇ ਕਰਾਉਂਦੇ ਐਮ ਐਲ ਏ ਨੂੰ, ਉਹਨਾਂ ਨੂੰ ਨਾਮਜ਼ਦ ਕੀਤਾ ਜਾਵੇ।
ਲੋਕਲ ਬਾਡੀ
ਬਲਕਾਰ ਸਿੰਘ ਦਾ ਨਾਮ ਮੇਰੇ ਨਾਲ ਨਾ ਜੋੜੋ ਯਾਰ,
ਸਵਾਲ ਉਹਦਾ ਹੀ ਹੈ ਨਾ, ਸਵਾਲ ਉਹਦਾ ਹੀ।
ਕਿਸੇ ਹੋਰ ਨਾਲ ਜੋੜ ਲਓ ਯਾਰ ਬਲਕਾਰ ਸਿੰਘ ਦਾ ਨਾਮ।
ਲੋਕਲ ਬੋਡੀ ਮੰਤਰੀ ਦੀ ਇੱਕ ਬੜੀ ਤੇਜ਼ੀ ਨਾਲ ਵੀਡੀਓ ਸ਼ੇਅਰ ਕੀਤੀ ਜਾ ਰਹੀ ਹੈ, ਉਸ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਤੁਸੀਂ ਗੱਲ ਛੇੜਤੀ ਹੈ, ਮੈਂ ਇਹ ਕਿੱਚੜ ਵਿੱਚ ਪੈਣਾ ਨਹੀਂ ਚਾਹੁੰਦਾ ਤੇ ਨਾ ਮੈਂ ਇਹ ਕਿੱਚੜ ਉਛਾਲਣਾ ਚਾਹੁੰਦਾ, ਲੇਕਿਨ ਇਹ ਤਾਂ ਗੱਲ ਠੀਕ ਹੈ ਕਿ ਮੈਂ ਲੋਕਾਂ ਨੂੰ ਕਿਹਾ ਸੀ ਕਿ ਇਹ ਬਦਲਾਵ ਨਹੀਂ ਹੈ, ਇਹ ਬਦਲਾਖੋਰੀ ਹੋਏਗੀ, ਇਹ ਬਦਲਾਵ ਨਹੀਂ ਹੈ, ਇਹ ਠੱਗ ਆਏ ਹੈ, ਕਾਲੇ ਅੰਗਰੇਜ਼ ਆ ਗਏ, ਚੋਰ ਤੁਹਾਨੂੰ ਲੁੱਟਣ ਵਾਸਤੇ ਆਏ ਹੈ, ਤੁਹਾਨੂੰ ਲੁੱਟਣਗੇ, ਤੁਹਾਨੂੰ ਕੁੱਟਣਗੇ, ਤੁਹਾਡਾ ਨੁਕਸਾਨ ਕਰਨਗੇ। ਇੱਥੇ ਤੱਕ ਸੀਮਤ ਸੀ ਗੱਲ। ਮੈਂ ਕਿਹਾ ਸੀ ਇੱਥੇ ਨਸ਼ੇ ਫੈਲਾਣਗੇ, ਅੱਜ ਨਸ਼ੇ ਫੈਲ ਰਹੇ ਹੈ। ਮੈਂ ਕਿਹਾ ਸੀ ਇਹ ਇੱਥੇ ਬਦਫੈਲੀਆਂ ਫੈਲਾਉਣਗੇ, ਇੱਥੇ ਅੱਜ ਸਨੈਚਿੰਗ ਹੋ ਰਹੀ, ਸਾਰਾ ਕੁਝ ਹੋ ਰਿਹਾ। ਲੇਕਿਨ ਮੈਂ ਇਹ ਨਹੀਂ ਕਿਹਾ ਸੀ ਔਰ ਮੈਨੂੰ ਇਹ ਉਮੀਦ ਨਹੀਂ ਸੀ ਕਿ ਸਾਡੀਆਂ ਧੀਆਂ ਭੈਣਾਂ ਨਾਲ ਇਸ ਤਰ੍ਹਾਂ ਦੀ ਹਰਕਤਾਂ ਕਰਨਗੇ ਔਰ ਇਸ ਤਰ੍ਹਾਂ ਦੀਆਂ ਵੀਡੀਓ ਜਿਹਨਾਂ ਦੀਆਂ ਰਿਲੀਜ਼ ਹੋਣਗੀਆਂ। ਮੈਨੂੰ ਆਪ ਬਹੁਤ ਸ਼ਰਮ ਆਉਂਦੀ ਹੈ। ਮੈਂ ਕਦੇ ਵੀ ਕਟਾਰੂ ਚੱਕ ਦਾ ਮਸਲਾ ਨਹੀਂ ਉਠਾਇਆ, ਮੈਂ ਬਲਕਾਰ ਸਿੰਘ ਦਾ ਮਸਲਾ ਵੀ ਨਹੀਂ ਉਠਾਉਣਾ ਚਾਹੁੰਦਾ, ਲੇਕਿਨ ਮੇਰਾ ਦਿਲ ਬਹੁਤ ਦੁਖੀ ਹੈ ਕਿ ਅੱਜ ਮੈਂ ਅੰਦਰੋਂ ਬਹੁਤ ਦੁਖੀ ਹਾਂ ਜਿਸ ਤਰ੍ਹਾਂ ਦੀਆਂ ਵੀਡੀਓਜ਼ ਬਾਹਰ ਆ ਰਹੀਆਂ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਉਹਨਾਂ ਤੋਂ ਮੈਨੂੰ ਆਸ ਨਹੀਂ ਹੈ, ਮੈਂ ਕੇਜਰੀਵਾਲ ਜੀ ਨੂੰ ਕਹਿਣਾ ਚਾਹੁੰਦਾ ਕਿ ਠੀਕ ਹੈ, ਤੁਹਾਡੇ ਦਫ਼ਤਰ ਵਿੱਚ ਵੀ ਰੌਲੇ ਪੈਂਦੇ ਆ, ਲੇਕਿਨ ਤੁਸੀਂ ਇਸ ਮੰਤਰੀ ਤੇ ਕਿਆ ਐਕਸ਼ਨ ਲੈ ਰਹੇ ਹੋ? ਜੇ ਮੇਰੀ ਆਵਾਜ਼ ਨਾ ਪਹੁੰਚੀ ਤਾਂ ਤੁਸੀਂ ਮੇਰੇ ਵੱਲੋਂ ਪੁੱਛ ਲਿਓ ਕਿ ਆ ਜਿਹੜਾ ਇੱਥੇ ਗੰਦ ਪਿਆ ਹੋਇਆ, ਤੁਸੀਂ ਇਹਦਾ ਕਿਆ ਐਕਸ਼ਨ ਲੈ ਰਹੇ ਹੋ? ਉਹ ਮੰਤਰੀ ਨੂੰ ਕੱਢ ਰਹੇ ਹੋ ਕਿ ਨਹੀਂ ਕੱਢ ਰਹੇ ਹੋ? ਇਹ ਮੈਂ ਪੁੱਛਣਾ ਚਾਹੁੰਦਾ।
ਤੇ ਸਰ, ਇੱਕ ਕੇਜਰੀਵਾਲ ਨੂੰ ਜਿਹੜੀ ਅੰਤਰਿਮ ਜ਼ਮਾਨਤ ਮਿਲੀ ਹੈਗੀ ਉਹਨਾਂ ਨੂੰ, ਉਹਨਾਂ ਨੂੰ ਅਗਾਂਹ ਵਧਾਉਣ ਲਈ, ਇੱਕ ਹਫ਼ਤਾ ਅਗਾਂਹ ਵਧਾਉਣ ਲਈ ਗੱਲ ਕਹੀ ਆ, ਸੁਪਰੀਮ ਕੋਰਟ 'ਚ ਉਹਨਾਂ ਨੇ ਅਪੀਲ ਲਈ ਹੈ।
ਕਾਰਨ ਦੱਸਿਆ ਕਿ ਮੇਰੀ ਸਿਹਤ ਠੀਕ ਹੈਗੀ, ਇਸ ਕਰਕੇ ਸੱਤ ਦਿਨ ਹੋਰ ਪਏ ਗਏ।
ਮੈਂ ਕਹਿੰਦਾ ਜੀ, ਉਹ ਇੱਕ ਹਫ਼ਤਾ ਵਧਾ ਲਵੇ, ਦੋ ਹਫ਼ਤੇ ਵਧਾ ਲਵੇ, ਚਾਰ ਹਫ਼ਤੇ ਵਧਾ ਲਵੇ, ਆਖਰ ਤਾਂ ਪਾਣੀ ਪੁਲਾਂ ਦੇ ਥੱਲੇ ਨੂੰ ਨਿਕਲਣਾ। ਜਿਹੜੀ ਲੁੱਟ ਇਹਨਾਂ ਨੇ ਪਾਈ ਹੈ, ਉਹਦੇ 'ਚ ਪੰਜਾਬ ਦੀ ਵੀ ਹੋਈ ਹੈ। ਮੈਂ ਉਹ ਵੀ ਕਹਿਣਾ, ਉਹਨੂੰ ਵੀ ਨਾਲ ਜੋੜਿਆ ਜਾਵੇ, ਉਹਨੂੰ ਦੇਖਿਆ ਜਾਵੇ ਕਿ ਪੰਜਾਬ 'ਚ ਕਿਸ ਤਰ੍ਹਾਂ ਲੁੱਟ ਹੋਈ ਹੈ।
ਫਿਰ ਇੱਕ ਪਾਸੇ ਉਹਨਾਂ ਦੇ ਸਿਹਤ ਦਾ ਹਵਾਲਾ ਦਿੱਤਾ ਹੈ, ਪਰ ਦੂਜੇ ਪਾਸੇ ਰੋਡ ਸ਼ੋਅ ਜਿਹੜਾ ਉਹਦਾ ਰੈਲੀਆਂ ਵੀ।
ਯਾਰ, ਉਹ ਹੈ ਹੀ ਬੰਦਾ ਡਰਾਮੇਬਾਜ਼ ਹੈ। ਇਹ ਮਕਾਰ ਕਿਸਮ ਦੇ ਲੋਕ ਹੈ। ਜਹਾਜ਼ 'ਚੋਂ ਉਤਰਦੇ ਆ, ਥ੍ਰੀ ਵੀਲਰ ਵਿੱਚ ਬੈਠ ਕੇ ਡਰਾਮਾ ਕਰਦੇ ਆ, ਉਸ ਤੋਂ ਬਾਅਦ ਫੇਰ ਜਹਾਜ਼ ਵਿੱਚ ਚੜ੍ਹ ਜਾਂਦੇ ਆ, ਏ ਕਲਾਸ ਗੱਡੀ ਜਾਂਦੇ, ਆਲੀਸ਼ਾਨ ਮਕਾਨਾਂ 'ਚ ਰਹਿੰਦੇ ਆ, ਲੇਕਿਨ ਆਲੀਸ਼ਾਨ ਚੋਂ ਮਕਾਨ 'ਚੋਂ ਨਿਕਲ ਕੇ ਪ- ਆਪਣਾ ਕਮੀਜ਼ ਨੂੰ ਬਾਹਰ ਕੱਢ ਲੈਂਦੇ ਆ ਕਿ ਜੀ ਅਸੀਂ ਗਰੀਬ ਆਦਮੀ ਹੈ। ਇਹ ਡਰਾਮੇਬਾਜ਼ ਪਾਰਟੀ ਹੈ। ਤੁਸੀਂ ਇਸ ਤੋਂ ਕੋਈ ਸਹੀ ਆਸ ਨਾ ਰੱਖੋ, ਇਹ ਡਰਾਮੇ ਹੀ ਕਰਕੇ ਟਾਈਮ ਟਕਾ ਟਕਾ ਰਹੇ। ਮੈਂ ਪਹਿਲਾਂ ਕਿਹਾ ਸੀ ਵੀ ਸਟੇਟ ਚਲਾਉਣ 'ਚ ਤੇ ਸਟੇਜ ਚਲਾਉਣ 'ਚ ਬਹੁਤ ਫਰਕ ਹੈ। ਭਗਵੰਤ ਮਾਨ ਜੀ ਅੱਜ ਵੀ ਸਟੇਜ ਚਲਾ ਰਹੇ ਹੈ, ਅੱਜ ਵੀ ਉਹ ਸਟੇਟ ਨਹੀਂ ਚਲਾ ਰਹੇ।